ਕੁੜੀਆਂ ਕਿਸੇ ਵੀ ਖਿੱਤੇ ਵਿੱਚ ਮੁੰਡਿਆਂ ਤੋਂ ਪਿੱਛੇ ਨਹੀਂ, ਫਿਰ ਚਾਹੇ ਉਹ ਦੇਸ਼ ਦੀ ਸਰਕਾਰ ਦੇ ਵਿੱਚ ਯੋਗਦਾਨ ਹੋਵੇ ਜਾਂ ਫਿਰ ਕਿਸੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ ਦੀ ਗੱਲ ਹੋਵੇ, ਹਰ ਥਾਂ ਤੇ ਧੀਆਂ ਵੱਲੋਂ ਆਪਣਾ ਯੋਗਦਾਨ ਦਿੱਤਾ ਜਾ ਰਿਹਾ ਹੈ। ਇਹ ਤਸਵੀਰਾਂ pathankot ਦੀਆਂ ਨੇ, ਜਿੱਥੇ ਹਰਨੂਰ ਕੌਰ ਦੇ ਵੱਲੋਂ ਏਅਰਫੋਰਸ ਅਕੈਡਮੀ ਦੇ ਵਿੱਚ ਸਿਲੈਕਸ਼ਨ ਹੋਣ ਤੋਂ ਬਾਅਦ ਖੁਸ਼ੀ ਮਨਾਈ ਜਾ ਰਹੀ ਹੈ। ਆਪਣੀ ਇਸ ਧੀ ਦੀ ਕਾਮਯਾਬੀ ਨੂੰ ਦੇਖਦੇ ਹੋਏ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਹਰਨੂਰ ਨੇ ਕਿਹਾ ਕਿ ਆਪਣੀ ਜਵਾਨੀ ਦਾ ਮਕਸਦ ਲੱਭੋ ਤੇ ਫਿਰ ਉਸ ਨੂੰ ਫੋਲੋ ਕਰੋ। ਜਦੋਂ ਕੋਈ ਸੁਪਨਾ ਹੋਵੇਗਾ ਤਾਂ ਨਸ਼ਿਆਂ ਦੇ ਬਾਰੇ ਸੋਚ ਵੀ ਨਹੀਂ ਸਕੋਗੇ।
ਮੇਰਾ ਸਫ਼ਰ ਕਹਿ ਹੀ ਸਕਦੇ ਹਾਂ ਕਿ ਕਾਫੀ ਸਮਾਂ ਲੱਗ ਗਿਆ ਇਸ ਡ੍ਰੀਮ ਨੂੰ ਪਾਉਣ ਲਈ, ਕਿਉਂਕਿ ਮੈਂ 19 ਇਅਰਸ ਦੀ ਸੀਗੀ ਜਦੋਂ।